ਸਤਿ ਸ਼੍ਰੀ ਅਕਾਲ ਜੀ, ਮੈਂ ਮਨੀ ਸੁਮਨ ਤੇ ਤੁਸੀਂ ਵੇਖ ਰਹੇ ਹੋ Ms news one. ਮੰਡੀ ਦੀਆਂ ਜਿਹੜੀ ਤਸਵੀਰਾਂ ਦਿਖਾ ਰਹੇ ਹੈ, ਪਹਿਲੀ ਗੱਲ ਇਹ ਹੈ ਕਿ ਜਿਹੜੀ ਇਹ ਮੰਡੀ ਹੈ ਮੁੱਲਾਂਪੁਰ ਗਰੀਬਦਾਸ ਦੀ ਜਿਹੜੀ ਪਿੰਡ ਦੀ ਜਗ੍ਹਾ ਹੈ ਉੱਥੇ ਲੱਗੀ ਹੋਈ ਹੈ। ਉਸ ਤੋਂ ਆਪਣੇ ਲੋਕਾਂ ਤੋਂ ਜਿਹੜੀ ਸਬਜ਼ੀ ਖਰੀਦੋ, ਕਿਉਂਕਿ ਕਿਸਾਨ ਮੰਡੀਆਂ ਦੇ ਵਿੱਚ ਆਪਣੇ ਖੇਤਾਂ ਦੀ ਜਿਹੜੀ ਸਬਜ਼ੀਆਂ ਹੈ ਉਹ ਵੇਚਦੇ ਹੈ, ਫਰੈਸ਼ ਸਬਜ਼ੀਆਂ ਹੁੰਦੀਆਂ ਤੇ ਉਹਨਾਂ ਨੂੰ ਅਸੀਂ ਸਪੋਰਟ ਕਰੀਏ ਤਾਂ ਕਿ ਆਪਣੇ ਲੋਕਾਂ ਨੂੰ ਅੱਗ- ਅ, ਆਪਣੇ ਲੋਕ ਅੱਗੇ ਵੱਧ ਸਕੇ।
नहीं, सब सब अलग अलग रेट है सबके।
ਕੋਈ ਸਸਤੀ ਹੂੰ ਮਹਿੰਗੀ ਲੱਗਦੀ ਹੈ ਰੇੜੀ।
हाँ, लगती महंगी।
ਪੰਚਾਇਤ ਵੱਲੋਂ ਵੀ ਬੜਾ ਸਹਿਯੋਗ ਮਿਲਦਾ ਉਰੇ, ਸਾਨੂੰ ਜਗ੍ਹਾ ਦਿੱਤੀ ਹੋਈ ਹੈ।
ਅੱਛਾ, ਪ- ਪੰਚਾਇਤ ਨੇ ਤੁਹਾਨੂੰ ਜਗ੍ਹਾ ਦੇ ਦਿੱਤੀ, ਜੇ ਪੰਚਾਇਤ ਕੋਈ ਪਰਚੀ ਲਾ ਦੇਵੇ ਕੋਈ?
ਪਰਚੀ ਲੈਂਦੇ ਸੀਗੇ ਤੇ ਹੁਣ ਇਹਨੇ ਆਪਣੇ ਆਪ ਹੀ ਬੰਦ ਕੀਤੀ ਹੈ। ਪਹਿਲਾਂ ਹਾਂ ਹਾਂ, ਕੋਈ ਚੱਕਰ ਨਹੀਂ, ਸਾਨੂੰ ਦੇ ਦਿਓ।
ਪਰਚੀ ਦੇਣਾ ਚਾਹੁੰਦੇ ਆ ਆਪਣਾ।
ਹਾਲਾਂਕਿ ਅਸੀਂ ਜੋ ਸਫਾਈ ਵਾਲਾ ਬੰਦਾ ਅਸੀਂ ਖੁਦ ਰੱਖਿਆ ਆਪਣੇ ਆਪ ਵੱਲੋਂ।
ਜਿਵੇਂ ਅੱਗੇ ਹੁਣ ਸਾਡੇ ਤਾਂ ਘਟਨਾ ਵਾਪਰ ਰਹੀਆਂ ਰੋਜ਼, ਹਰ ਰੋਜ਼।
ਹਾਂ
ਜਦੋਂ ਸਾਡੇ ਪੰਜਾਬੀ ਭਰਾ ਕੰਮ ਕਰਨਗੇ, ਸਭ ਪੰਜਾਬੀ ਬੱਚੇ ਕੰਮ ਕਰਨਗੇ, ਪੰਜਾਬੀ ਲੇਡੀਜ਼ ਕੰਮ ਕਰਨਗੇ, ਤਾਂ ਸਾਡੇ ਉਹ ਤੋਂ ਨਿਰਭਰ ਨਹੀਂ ਹੁੰਦੇ। ਹੁਣ ਅਸੀਂ ਸਾਰੇ ਬਿਹਾਰੀਆਂ ਦੇ ਉਹਨਾਂ ਦੇ ਨਿਰਭਰ ਹੋ ਗਏ ਤਾਂ।
ਜਿਹੜੇ ਪੱਕੇ ਆਪਣੇ ਹੈਗੇ ਆ ਸਰਦਾਰ ਭਰਾ, ਕਿਸਾਨ ਭਰਾ ਜਿਹੜੇ ਹਨਾ, ਉਹਨਾਂ ਤੋਂ ਹੀ ਮੈਂ ਲੈਂਦਾ ਹੁੰਦਾ।
ਹਾਂ, ਬਿਲਕੁਲ ਬਿਲਕੁਲ, ਹਾਂ बिल्कुल, बहुत आपसे यहाँ महंगा है। कितना महंगा है, कितना फर्क है? दस बीस तीस
मतलब धनास में और मुल्लापुर में फिफ्टी परसेंट का फर्क है, डबल का फर्क, डबल का फर्क है।
फिफ्टी परसेंट। ਮੈਂ ਇਹਦਾ ਟਮਾਟਰ ਹੈਗੇ ਸੱਤ, ਕਿੰਨੇ? ਸੱਠ
तो वहाँ चालीस या तीस ही मिलेगा।
ਪੰਦਰਾਂ ਤਾਂ ਨਹੀਂ ਮਿਲੂਗੇ?
नहीं नहीं
ਐ ਨਹੀਂ ਹੋ ਸਕਦਾ, ਪੰਜ ਦਸ ਰੁਪਏ ਦਾ ਫਰਕ ਹੋ ਸਕਦਾ ਹੈ।
नहीं, ਅਸੀਂ ਲੈ ਕੇ ਆਂਦੇ ਆ ਨਾ।
ਹਾਂਜੀ, ਪਿਆਜ਼ ਕਿਆ ਰੇਟ ਹੈ ਤੁਹਾਡੇ?
ਸੱਠ ਰੁਪਏ ਕਿਲੋ ਹੈ ਜੀ, ਦੋ ਕਿਲੋ ਇੱਕ ਸੌ ਦਸ ਕੀ ਹੈ।
ਅੱਛਾ, ਸੱਠ ਰੁਪਏ ਕਿਲੋ।
ਕਿਲੋ ਸੱਠ ਕੀ ਹੈ, ਦੋ ਕਿਲੋ ਇੱਕ ਸੌ ਦਸ ਕੀ ਹੈ।
ਅੱਛਾ, ਤੋ ਇਹਨਾਂ ਨੇ ਪਿਆਜ਼ ਲਾਏ ਸੱਠ ਰੁਪਏ ਕਿਲੋ। ਬਾਕੀ ਦੇਖਦੇ ਆ ਵੀ ਕਿਆ ਰੇਟ ਲਾਉਂਦੇ ਆ। ਪਿਆਜ਼ ਕਿਆ ਰੇਟ ਹੈ ਜੀ? ਇੱਧਰ ਕਿਲੋ ਦੱਸੋ ਕਿੰਨੇ ਦਾ? ਪੰਜਾਹ ਰੁਪਏ ਕਿਲੋ। ਸੋ ਇੱਕ ਜਗ੍ਹਾ ਸੱਠ ਰੁਪਏ ਕਿਲੋ, ਇੱਕ ਜਗ੍ਹਾ ਪੰਜਾਹ ਰੁਪਏ ਕਿਲੋ ਪਿਆਜ਼।
ਹਾਂ, ਦੇਸੀ ਬੰਦੇ ਆਪਣੇ ਸਾਰੇ ਲੈ ਕੇ ਆਉਂਦੇ ਪਿੰਡਾਂ ਦੇ, ਪਤਾ ਸਾਨੂੰ ਪਛਾਣ ਹੈ, ਸਾਡੇ ਪਿੰਡ ਨੇੜੇ ਹੀ ਹੈ, ਪੈਂਤਪੁਰ ਪਿੰਡ ਹੈ ਸਾਡਾ, ਇਸ ਕਰਕੇ।
ਹਾਂ, ਅੱਛਾ। ਮੇਨ ਮਕਸਦ ਹੈ ਸਾਡਾ ਕਿ ਪਿੰਡ ਦੇ ਵਿੱਚ ਜਿਹੜੀ ਮੰਡੀ ਲੱਗਦੀ ਹੈ, ਮੰਡੀ ਦੇ ਵਿੱਚ ਪਿੰਡ ਨੂੰ ਕੀ ਫਾਇਦਾ ਹੋ ਰਿਹਾ ਹੈ। ਕਈ ਸਾਲਾਂ ਤੋਂ ਮੰਡੀ ਲੱਗਦੀ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੇ ਅਸੀਂ ਗਿਣਨੇ ਪਾਈਏ ਤਾਂ ਸੌ ਦੁਕਾਨ ਕੇ ਕਰੀਬ ਹੋਵੇਗੀ। ਜਦੋਂ ਇਹਨਾਂ 'ਤੇ ਪਰਚੀ ਲੱਗੇਗੀ, ਉਹ ਪਿੰਡ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਇਦਾ ਹੋਵੇਗਾ। ਉਹਦਾ ਪੈਸਾ ਪਿੰਡ ਦੇ ਵਿੱਚ ਖਰਚ ਕਰੋ, ਪਿੰਡ ਦੇ ਹੋਰ ਕੰਮ ਜਿਹੜੇ ਪਏ ਆ ਉਹਨਾਂ ਪਰ ਲਾਓ, ਸਫਾਈ ਪਰ ਲਾਓ, ਕਈ ਸੁਧਾਰ ਹੋ ਸਕਦੇ ਆ। ਸੋ ਇਹ ਬਾਈ ਦੇਖੋ, ਬਾਈ ਜੀ ਪਹਿਲਾਂ ਇਹ ਦੱਸੋ ਤੁਹਾਨੂੰ ਅੰਦਰ ਜਗ੍ਹਾ ਨਹੀਂ ਮਿਲੀ? ਇੱਧਰ ਆਓ।
जगह
ਅੰਦਰ ਤੁਹਾਨੂੰ ਜਗ੍ਹਾ ਨਹੀਂ ਮਿਲੀ ਹੈ?
नहीं, जगह तो मिली है, उस साइड से जो है ना रास्ता बंद था ना, इसलिए जैसे अगले बार से उधर चले जाएंगे।
ਹਾਂ, ਅੱਛਾ। ਨਾ ਜਿਹੜੇ ਤੁਹਾਡੇ ਹੋਰ ਇੱਥੇ ਆਂਦੇ ਜਲੇਬੀ ਵਾਲੇ ਹੋਰ
वो सारे अगले बार चला जाएगा, वो बोला है वो लोग, हम चले जाएंगे पीछे।
ਬਾਹਰ ਤਾਂ ਨਹੀਂ ਆਊਗੀ?
नहीं, बाहर कहाँ जाए, नहीं बाहर नहीं आएंगे, हम लोग को खुद ही अच्छा नहीं लगता यहाँ पे, खुद ही नहीं लगता।
ਜੇ ਬਾਹਰ ਹੋਈ ਫੇਰ ਦੱਸ। ਹਾਂ, ਅੱਛਾ, ਕਿਉਂਕਿ ਤੁਹਾਡੇ ਕਰਕੇ ਟ੍ਰੈਫਿਕ ਜਾਮ ਹੁੰਦੀ ਹੈ, ਉਹ ਤੋਂ ਬਾਅਦ ਫਿਰ ਟ੍ਰੈਫਿਕ ਲਾਈਨਾਂ ਲੱਗ ਜਾਂਦੀਆਂ ਗੱਡੀਆਂ ਦੀਆਂ।
नहीं नहीं नहीं, हम लोग हम लोग हम लोग अंदर अंदर चले, हम लोग को पहले विचार बन चुका है।
ਮੰਡੀ ਦੇ ਵਿੱਚ ਜਗ੍ਹਾ ਬਹੁਤ ਹੈ। ਹੂੰ
आज ये लोग नहीं आया ना, अकेले करके नहीं गए तो आज ही चले जाना था।
ਆਗੇ ਸੇ ਅੰਦਰ ਹੋਗਾ।
हाँ हाँ पक्का हो जाएगा।
ਹਮ ਦੇ ਵਿੱਚ ਜ਼ਿਆਦਾਤਰ ਸਸਤੀ ਹੁੰਦੀ ਸਬਜ਼ੀ, ਪਰ ਕਈ ਲੋਕਾਂ ਦੇ ਵੱਲੋਂ ਸਾਨੂੰ, ਪਿੰਡ ਨਿਵਾਸੀਆਂ ਦੇ ਵੱਲੋਂ, ਕਈ ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਤੁਸੀਂ ਪਿੰਡ ਦਾ ਜਿਹੜਾ ਪਿੰਡ ਦੇ ਵਿੱਚ ਮੰਡੀ ਹੈ ਉਹਦਾ ਤੁਸੀਂ ਸਰਵੇ ਕਰੋ, ਕਿਉਂਕਿ ਮੰਡੀ ਦੇ ਵਿੱਚ ਜਿਹੜੇ ਫੇਰੀ ਵਾਲੇ ਤੋਂ ਵੀ ਜਿਹੜੀ ਮਹਿੰਗੀ ਸਬਜ਼ੀ ਦਿੰਦੇ ਆ, ਉਹ ਸਰਵੇ ਵੀ ਕਰੂੰਗੇ। ਤੇ ਜਿਹੜੀ ਇੱਥੇ ਮੰਡੀ ਲੱਗਦੀ ਹੈ ਉਹਨਾਂ ਰੇਹੜੀਆਂ ਦੀ ਕੋਈ ਪਰਚੀ ਨਹੀਂ ਹੈ, ਜਿਹੜੇ ਅੰਦਰ ਬੈਠੇ ਹੈ ਪਰਚੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਪਿੰਡ ਨੂੰ ਕੋਈ ਮੁਨਾਫਾ ਹੋਵੇ। ਸੋ ਆਓ ਗੱਲਬਾਤ ਕਰਦੇ ਹਾਂ। ਕੀ ਹਾਲ ਹੈ ਜੀ?
ठीक है जी।
ਅੱਛਾ, ਅ, ਤੁਸੀਂ ਸਬਜ਼ੀ ਲੈ ਕੇ ਆਏ, ਸਸਤੀ ਮਿਲੀ ਜਾਂ ਮਹਿੰਗੀ ਮਿਲੀ ਹੈ?
ऐसे ही है अभी तो कोई इतना बढ़िया नहीं है।
ਹਾਂ, ਦੇਖੋ, ਪੇ- ਸਬਜ਼ੀ ਜਦੋਂ ਮੰਡੀਆਂ ਦੇ ਵਿੱਚ ਲੋਕ ਆਉਂਦੇ ਹੈ ਤਾਂ ਲੋਕਾਂ ਨੂੰ ਐ ਹੁੰਦਾ ਹੈ ਕਿ ਸਾਨੂੰ ਸਬਜ਼ੀ ਜਿਹੜੀ ਸਸਤੀ ਮਿਲੇ, ਤੇ ਉਹ ਆਸ ਲੈ ਕੇ ਆਉਂਦੇ।
हाँ, सस्ती
ਕੋਈ ਸਸਤੀ ਸਬਜ਼ੀ ਮਿਲੀ ਕੋਈ?
नहीं, सब सब अलग अलग रेट है सबके।
ਕੋਈ ਸਸਤੀ ਹੂੰ ਮਹਿੰਗੀ ਲੱਗਦੀ ਹੈ।
हाँ, लगती महंगी है।
ਰੇਹੜੀ ਜਿਹੜੇ ਆ ਪਿੰਡਾਂ ਦੇ ਵਿੱਚ ਰੇਹੜੀ ਵਾਲੇ ਘੁੰਮਦੇ, ਉਹਨਾਂ ਨਾਲੋਂ ਮਹਿੰਗੀ ਹੈ।
हाँ, वो थोड़ा वो हाँ, उससे महंगी है।
ਹਾਂ, ਲੈ ਕੇ ਆਏ ਜੀ।
ਹਾਂਜੀ।
ਅੱਛਾ, ਪਿੰਡਾਂ ਦੇ ਵਿੱਚ ਜਿਹੜੀ ਆਹ ਰੇਹੜੀ ਵਾਲੇ ਘੁੰਮਦੇ ਆ ਉਹਦੇ ਨਾਲੋਂ ਸਸਤੀ ਹੈ ਕਿ ਮਹਿੰਗੀ ਹੈ, ਸੱਚ ਦੱਸੋ।
ਨਹੀਂ, ਸਸਤੀ ਹੈ।
ਉਹਦੇ ਨਾਲ ਕਈ ਲੋਕ ਕਹਿੰਦੇ ਆ ਕਿ ਪਿੰਡ ਦੇ ਵਿੱਚ ਵੀ ਜਿਹੜੇ ਰੇਹੜੀ ਵਾਲੇ ਸਸਤੀ ਦਿੰਦੇ ਆ, ਵੀ ਇਹ ਲੋਕ ਜਿਹੜੇ ਮਹਿੰਗੇ ਦਿੰਦੇ ਆ।
ਹਾਂ। ਨਹੀਂ ਨਹੀਂ, ਇਹ ਬਿਲਕੁਲ ਸਹੀ ਹੈ, ਮੰਡੀ ਦਾ ਰੇਟ ਵੀ ਸਹੀ ਹੈ, ਸਾਫ ਸੁਥਰੀ ਚੀਜ਼ ਹੈ।
ਹੂੰ ਹੂੰ ਹੂੰ
ਇਹੀ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਹਾਂ ਮੈਂ।
ਸਸਤਾ ਦੇ ਦਿੱਤਾ ਜੀ।
ਨਾ ਨਾ, ਆਪਾਂ ਦੱਸੀਦਾ ਹੀ ਨਹੀਂ ਹੈ ਕਿਸੇ ਨੂੰ ਵੀ ਅਸੀਂ ਮਹਿਕਮੇ 'ਚ ਆ ਜਾਂ ਕੁਛ ਆ।
ਹਾਂ, ਹਾਂ ਹਾਂ ਅੱਛਾ।
ਪੈਸੇ ਦੇਈਦੇ, ਆਪਣੀ ਚੀਜ਼ ਲਈਦੀ।
ਅੱਛਾ, ਮਤਲਬ ਕਿ ਤੁਹਾਨੂੰ ਹੂੰ ਮਤਲਬ ਕਿ ਮਹਿੰਗੀ ਸਸਤੀ ਦਾ ਫਰਕ ਨਹੀਂ ਹੈ।
ਠੀਕ ਹੈ, ਸਾਫ ਸੁਥਰੀ ਚੀਜ਼ ਮਿਲੀ ਹੈ। ਨਾ ਨਾ, ਨਹੀਂ ਨਹੀਂ।
ਅੱਛਾ।
ਫਰਕ ਭਾਜੀ ਏਦਾਂ ਜੀ, ਉਹਨਾਂ ਨੇ ਕੁਆਂਟੀਟੀ ਘੱਟ ਵੇਚਣ ਦੀ, ਤਿੰਨ ਕੱਟੇ ਆ, ਚਾਰ ਕੱਟੇ।
ਹੂੰ ਹੂੰ
ਜਿੱਦਾਂ ਕਿ ਮੈਂ ਘੱਟ ਮਾਰਜਨ ਲੈਂਦਾ, ਪੰਦਰਾਂ ਸੋਲਾਂ ਕੱਟੇ ਵੇਚਣੇ, ਮੈਂ ਤਿੰਨ ਚਾਰ ਰੁਪਏ ਕਿਲੋ ਮਾਰਜਨ ਲੈ ਕੇ ਚੱਲਦਾ।
ਜ਼ਿਆਦਾ ਮਾਲ ਲੈ ਕੇ ਆਉਂਦੇ ਆ ਤਾਂ ਸਸਤਾ ਵੇਚ ਦਿੰਦੇ ਆ। ਅੱਛਾ, ਫਰਕ ਕੋਈ ਨਹੀਂ ਪਿਆਜ਼ ਦੇ ਵਿੱਚ।
ਫਰਕ ਹੋਏ।
ਸੋ ਪਿਆਜ਼ ਦੇ ਵਿੱਚ ਕੋਈ ਫਰਕ ਨਹੀਂ ਹੈ, ਫਰਕ ਹੈਗਾ ਦਸ ਰੁਪਏ ਦਾ, ਇਹਦੇ ਪੰਜਾਹ ਹੈ, ਉੱਥੇ ਸੱਠ ਹੈ। ਬਾਕੀ ਹੋਰ ਵੀ ਗੱਲਬਾਤ ਕਰਦੇ ਆ। ਸੋ ਅਹ, ਜਿਹੜਾ ਹੂੰ
ਜਿਹੜਾ ਪੁਰਾਣਾ ਪਿਆਜ਼ ਨਾਸਿਕ ਵਾਲਾ, ਉਹ ਇਸ ਟਾਈਮ ਪੈਂਹਠ ਰੁਪਏ ਕਿਲੋ ਥੋਕ ਹੋ ਰਿਹਾ ਹੈ ਤੇ ਉਸ ਤੋਂ ਕੱਟੇ ਦੇ ਵਿੱਚੋਂ ਸੱਤ ਅੱਠ ਕਿਲੋ ਗਲਿਆ ਵੀ ਨਿਕਲ ਜਾਂਦਾ।
ਹੂੰ ਹੂੰ ਹੂੰ
ਕਮ ਸੇ ਕਮ ਅੱਸੀ ਵਿੱਚ ਕੇ ਪਿਆਜ਼ ਵਾਰਾ ਹੈ।
ਹੂੰ
ਜਿਹੜਾ ਨਵੇਂ ਵਾਲਾ ਪਿਆਜ਼ ਇਹ ਥੋੜਾ ਗਿੱਲਾ ਹੁੰਦਾ, ਇਹ ਪਿੱਛੋਂ ਆ ਰਿਹਾ ਆਪਣਾ ਚੁਤਾਲੀ, ਪੰਤਾਲੀ, ਛਿਆਲੀ ਰੁਪਏ।
ਹੂੰ ਹੂੰ ਹੂੰ
ਇਹ ਚੁਤਾਲੀ ਤੋਂ ਸਟਾਰਟ ਹੁੰਦਾ, ਛਿਆਲੀ ਸੰਤਾਲੀ ਤੱਕ ਐਂਡ ਹੋ ਜਾਂਦਾ ਇਹਦਾ ਜਾ ਕੇ।
ਹੂੰ
ਫਿਰ ਜਿੱਦਾਂ ਕਿ ਕਿਸੇ ਘੱਟ ਵਿੱਚ ਸਾਲ ਦੋ ਕੱਟੇ ਵਾਲਾ ਜਾਂ ਤਿੰਨ ਕੱਟੇ ਵੇਚਣੇ ਜਿਸਨੇ, ਤਿੰਨ ਬੋਰੀ ਵੇਚਣੀ ਜਿਸਨੇ, ਉਹਨੇ ਆਪਣਾ ਤਿੰਨ ਬੋਰੀ ਵੀ ਥੋੜਾ ਮਹਿੰਗਾ ਵੇਚ ਦੇਣਾ। ਅਸੀਂ ਜਿੱਦਾਂ ਫਾਲਤੂ ਲਿਆ ਕੇ ਆਪਣਾ ਦੋ ਤਿੰਨ ਰੁਪਏ ਮਾਰਜਨ ਲੈਣਾ ਬਸ, ਇਹ ਹਿਸਾਬ ਕਿਤਾਬ ਹੈ।
ਹੂੰ
ਇੱਕ ਮੈਨੂੰ ਇੱਥੇ ਜ਼ਿਆਦਾ ਮੰਨ ਲਓ ਕਿ ਮਾਹੌਲ ਜਿਹੜਾ ਵਧੀਆ ਲੱਗਿਆ, ਕਿਉਂਕਿ ਮੈਂ ਇਹਨਾਂ ਨੂੰ ਜਾਣਦਾ।
ਅੱਛਾ, ਬਿਲਕੁਲ।
ਤਾਂ ਅ, ਠੀਕ ਹੈ, ਤਾਂ ਅ, ਮੇਰੇ ਮੰਨ ਲਓ ਕਿ ਅ, ਜਿਹੜੇ ਪੱਕੇ ਆਪਣੇ ਹੈਗੇ ਆ ਸਰਦਾਰ ਭਰਾ, ਕਿਸਾਨ ਭਰਾ ਜਿਹੜੇ ਹਨਾ, ਉਹਨਾਂ ਤੋਂ ਹੀ ਮੈਂ ਲੈਂਦਾ ਹੁੰਦਾ।
ਹੂੰ ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਹੁੰਦਾ ਹੈ।
मुल्लापुर में इको सिटी बनने के लिए महंगाई ज़्यादा होगी, कारोबार कम हो गया, हो गया, घट हो गए।
ਅੱਛਾ, ਕਾ- ਕਾਰੋਬਾਰ ਘੱਟ ਹੋ ਗਿਆ, ਮਹਿੰਗਾਈ ਜ਼ਿਆਦਾ ਹੋ ਗਈ।
हाँ जी, महंगाई ज़्यादा हो गई है।
ਮਹਿੰਗਾਈ ਮੈਂ ਕਿਆ ਕਹਿਣਾ ਚਾਹੁੰਦੇ?
महंगाई में कुछ भी चीज़ देख लो मुल्लापुर में और और चंडीगढ़ चले जाओ, उनमें और मुल्लापुर में जमीन आसमान का फर्क
देखो, आप ऐसे बताओ, चंडीगढ़ जाओगे तो तेल लगेगा, खर्चा होगा, इधर से आपको पास में मिल जाएगा, तेल का खर्चा बच जाएगा।
है। इतना थोड़े धनास जाने में कितने का तेल लगता है? बीस रुपए का तेल लगता है।
बल्कि आपके हिसाब से यहाँ महंगा है?
महंगा है।
कितना महंगा है, कितना फर्क है, दस बीस तीस कितना?
मतलब धनास में और मुल्लापुर में फिफ्टी परसेंट का फर्क है, डबल का डबल का फर्क है।
फिफ्टी परसेंट। मैं इधर टमाटर हैगे सत्त, कितने, सੱठ
तो वहाँ चालीस या तीस ही मिलेगा।
पंद्रह तो नहीं मिलूगे?
नहीं नहीं
ऐ नहीं हो सकता, पाँच दस रुपए का फर्क हो सकता है।
नहीं, ਅਸੀਂ लेके ਆਂਦੇ हैं ना।
ਕਹਿੰਦੇ ਯਾਰ ਮਟਰ ਮਟਰ ਮਿਲੇ ਅੱਸੀ ਰੁਪਏ, ਟਮਾਟਰ ਸੱਠ ਰੁਪਏ ਤੇ ਗੋਭੀ ਵੀ ਸੱਤਰ ਅੱਸੀ ਤੇ ਘੱਟ ਨਹੀਂ ਹੈਗੀ।
हाँ जी, हाँ जी, हाँ ਜੀ, ਹਾਂ ਜੀ। ਅੱਛਾ, ਤਾਂ ਐ ਦੱਸੋ ਤੁਸੀਂ ਵੀ ਤੁਹਾਨੂੰ ਸਬਜ਼ੀ ਸਸਤੀ ਲੱਗਦੀ ਕਿ ਮਹਿੰਗੀ ਲੱਗਦੀ ਹੈ?
ਮਹਿੰਗੀ ਹੈ ਯਾਰ, ਬਹੁਤ ਮਹਿੰਗੀ ਹੈ, ਦਸ ਵੀਹ ਰੁਪਏ ਕਿਲੋ ਹੁੰਦੀਆਂ ਨੇ ਸਾਰੀਆਂ ਸਬਜ਼ੀਆਂ।
ਮਹਿੰਗੀ। ਨਹੀਂ ਨਹੀਂ ਨਹੀਂ, ਹੋਰਾਂ ਨਾਲੋਂ ਹੋਰ ਜਿੱਦਾਂ ਹੁਣ ਤੁਸੀਂ ਤੇ- ਹਾਂ
ਹਾਂ, ਉਹ ਤਾਂ ਮਤਲਬ ਜਿਹੜੇ ਹੁਣ ਰੇਹੜੀ ਵਾਲੇ ਉਹ ਤਾਂ ਵਿਚਾਰੇ ਰੱਖਦੇ ਨਹੀਂ ਇੰਨੀ ਮਹਿੰਗੀ, ਪਿੰਡ 'ਚ ਕੌਣ ਲੈਂਦਾ?
ਹਾਂ
ਉਹਦੇ ਚਲੋ ਦਸ ਪੰਜ ਦਸ ਰੁਪਏ ਘੱਟ ਹੁੰਦੀ ਹੈ, ਲੈ ਜਾਂਦਾ ਬੰਦਾ।
ਹਾਂ।
ਰੇਹੜੀਆਂ ਤੇ ਤਾਂ ਔਖਾ ਹੈ ਨਾ, ਰੇਹੜੀ ਵਾਲੇ ਤਾਂ ਗੋਭੀ ਰੱਖੀ ਬੈਠੇ, ਉਹ ਕਹਿੰਦੇ ਵੀ ਮਾੜੀ ਜਿਹੀ ਸਸਤੀ ਮਿਲੀ ਹੈ ਜੀ, ਹੋਰ ਤਾਂ ਸਾਡੀ ਵੀ ਹੈ ਸਾਡੀ ਪਹੁੰਚ ਤੋਂ, ਕਿਉਂਕਿ ਪਿੱਛੇ ਤੁਸੀਂ ਦੇਖ ਲਓ ਦੋ ਸੌ ਰੁਪਏ ਟਮਾਟਰ ਹੋਏ ਪਏ ਸੀ, ਅੱਸੀ ਰੁਪਏ ਗੋਭੀ ਹੋਈ ਪਈ ਸੀ, ਸੱਤਰ ਅੱਸੀ ਟਮਾਟਰ ਹੋਏ ਪਏ ਸੀ, ਆਲੂ ਸੌ ਰੁਪਏ ਦੇ ਦੋ ਕਿਲੋ ਹੈ ਤੇ ਨਾ ਢਾਈ ਕਿਲੋ ਹੈ, ਤੇ ਆਪਣਾ ਪਿਆਜ਼ ਦੋ ਰੁਪਏ ਸੌ ਰੁਪਏ ਦੋ ਕਿਲੋ ਹੈ।
ਅੱਛਾ। ਹੂੰ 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 ਹੂੰ
ਦੇਖੋ, ਕਈ ਸਾਲ ਪਹਿਲਾਂ ਇਹ ਮੇਰੇ ਖਿਆਲ ਮੰਡੀਕਰਨ ਬੋਰਡ ਤੋਂ ਇੱਥੇ ਸਬਜ਼ੀ ਮੰਡੀ ਜਿਹੜੀ ਲੋਕਾਂ ਦੀ ਹਿਫਾਜ਼ਤ ਲਈ, ਇਲਾਕੇ ਦੇ ਜਿਹੜੇ ਵੀ ਜ਼ਰੂਰਤਮੰਦ ਆ, ਔਰ ਥੋਕ ਰੇਟ ਤੇ ਮਤਲਬ ਕਿ ਸਬਜ਼ੀ ਇੱਥੇ ਮਿਲਣੀ ਚਾਹੀਦੀ ਸੀ।
ਹੂੰ ਹੂੰ ਹੂੰ
ਪਰ ਪਹਿਲੀ ਗੱਲ ਤਾਂ ਵੈਸੇ ਹੀ ਮੇਰੇ ਖਿਆਲ ਹਰ ਇੱਕ ਔਰਤ ਦਾ ਜਿਹੜਾ ਘਰ ਦਾ ਬਜਟ ਅੱਜ ਦੇ ਟਾਈਮ 'ਚ ਹਿੱਲਿਆ ਹੈ।
ਹੂੰ ਹੂੰ ਹੂੰ
ਸਬਜ਼ੀ ਬਹੁਤ ਮਹਿੰਗੀ ਹੈ, ਮੇਰੇ ਖਿਆਲ ਸੌ ਰੁਪਏ ਤੋਂ ਘੱਟ ਤਾਂ ਕੋਈ ਕਿਲੋ ਹੈ ਹੀ ਨਹੀਂ ਹੈ।
ਹੂੰ
ਤੇ ਅਜੇ ਕੱਲ ਦੀ ਪਰਸੋਂ ਦੀ ਗੱਲ ਹੈ, ਮੰਡੀ 'ਚ ਇੱਥੋਂ ਹੀ ਡੇਢ ਸੌ ਰੁਪਏ ਕਿਲੋ ਲਿਆ ਅਦਰਕ, ਉਸ ਤੋਂ ਟੌਪ ਦਾ ਮੈਂ ਛੱਬੀ ਚ ਲਿਆ ਸੌ ਰੁਪਏ ਕਿਲੋ।
ਹੂੰ। ਫਿਰ ਅਦਰਕ ਅਦਰਕ ਮਾ ਫਰਕ ਹੋ ਸਕਦਾ ਜੀ,
ਨਹੀਂ, ਉਹ ਬਲਕਿ ਉਹ ਬਹੁਤ ਵਧੀਆ ਕੁਆਲਿਟੀ ਦਾ ਸੀਗਾ, ਬੈਂਗਲੌਰ ਦਾ ਜਿਹੜਾ ਸਭ ਤੋਂ ਮਹਿੰਗਾ।
ਉਹਦੇ ਨਾਲੋਂ ਵਧੀਆ।
ਇਹ ਇੱਥੇ ਬੈਂਗਲੌਰ ਵਾਲਾ ਦੋ ਸੌ ਰੁਪਏ ਪਤਾ ਨਹੀਂ ਵੇਚਦੇ ਆ।
ਹੂੰ ਹੂੰ
ਮਤਲਬ ਮੰਡੀ ਦੇ ਵਿੱਚ ਜਿਹੜਾ ਹੈ ਨਾ, ਇਹ ਇਸ ਕਰਕੇ ਲਗਾਈ ਵੀ ਹੈ ਵੀ ਤਾਂ ਕਿ ਹਰ ਇੱਕ ਬੰਦੇ ਦੀ ਪਹੁੰਚ ਹੋਵੇ।
ਹੂੰ
ਜਿਹੜੇ ਤਾਂ ਕਿਸਾਨ ਆਉਂਦੇ ਆ ਤੇ ਜਿਨ੍ਹਾਂ ਨੇ ਵਿਚਾਰਿਆਂ ਨੇ ਛੋਟੇ ਛੋਟੇ ਖੱਤੇ ਲੈ ਕੇ ਬੀਜ ਕੇ ਮਿਹਨਤ ਕਰਕੇ ਲਿਆਂਦੀ ਹੋਈ ਆ, ਉਹਨਾਂ ਦੀ ਤਾਂ ਸਬਜ਼ੀ ਠੀਕ ਹੈ, ਰੇਟ ਵੀ ਠੀਕ ਹੈ।
ਹੂੰ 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 ਹੂੰ
ਪਰ ਜਿੱਥੇ ਇਹ ਕੁਝ ਬਾਹਰਲੇ ਲੋਕ ਹੈ, ਉਹ ਆਪਣੀ ਮਨਮਰਜ਼ੀ ਨਾਲ ਇੱਥੇ ਰੇਟ ਲਗਾ ਕੇ ਵੇਚ ਰਹੇ, ਕੋਈ ਕੰਟਰੋਲ ਨਹੀਂ ਹੈ।
ਹੂੰ ਹੂੰ ਹੂੰ
ਪੰਚਾਇਤ ਦੇ ਅੰਡਰ ਹੋਣਾ ਚਾਹੀਦਾ ਹੈ ਔਰ ਇਨਕਮ ਆਫ ਸੋਰਸ ਵੀ ਬਣ ਜਾਣਾ ਚਾਹੀਦਾ ਪ੍ਰੋਪਰ ਢੰਗ ਨਾਲ ਇਹਨਾਂ ਨੂੰ ਇੱਥੇ ਬਿਠਾਇਆ ਜਾਵੇ। ਗੰਦਗੀ ਦੇਖੋ ਕਿੰਨੀ ਹੈ, ਸਾਫ ਸਫਾਈ 'ਚ, ਔਰ ਬਾਅਦ 'ਚ ਵੀ ਇੱਥੇ ਗੰਦ ਮੇਰੇ ਖਿਆਲ ਕਾਫੀ ਦਿਨ ਬਾਅਦ ਆਉਣ ਵਾਲੇ ਨੂੰ ਵੀ ਸੁਵਿਧਾ ਜਿਹੜੀ ਹੋਵੇ।
ਹੂੰ ਹੂੰ ਨਹੀਂ ਹੂੰ
ਹੁਣ ਦੇਖੋ, ਪਾਰਕਿੰਗ ਦੀ ਜਗ੍ਹਾ ਨਹੀਂ ਰਹਿੰਦੀ, ਜਾਮ ਲੱਗ ਜਾਂਦਾ ਦੋਨੋਂ ਮੇਨ ਰੋਡ ਤੇ ਵੀ, ਰਤਵਾੜਾ ਸਾਹਿਬ ਰੋਡ ਤੇ ਵੀ, ਪੈਦਲ ਵੀ ਚੱਲਣਾ ਮੁਸ਼ਕਲ ਹੁੰਦਾ।
ਹੂੰ ਹੂੰ ਹੂੰ
ਤਾਂ ਉਹ ਸਿਸਟਮ 'ਚ ਥੋੜੀ ਜੀ ਘਾਟ ਹੈ ਬਹੁਤ ਜ਼ਿਆਦਾ।
ਹੂੰ ਮਨ ਕਿਤੇ ਨਾ ਕਿਤੇ ਗੜਬੜ ਹੈ। ਹੂੰ
ਦੂਜਾ ਇਹ ਹੈ ਵੀ ਅਹ, ਜਿਹੜੀ ਸਬਜ਼ੀ ਦਾ ਉਹ ਇੱਥੇ ਰੇਟ ਲਿਸਟ ਕੋਈ ਨਹੀਂ ਹੈ।
ਇਹ ਆਪਣੀ ਹੈ ਜੀ।
ਰੇਟ ਲਿਸਟ ਹੋਣੀ ਚਾਹੀਦੀ ਹੈ ਵੀ ਇਹ ਰੇਟ ਤੇ ਵਿਕ ਰਹੀ ਹੈ, ਤਾਂ ਕਿ ਕਸਟਮਰ ਨੂੰ ਪਤਾ ਹੋਵੇ ਵੀ ਬਾਹਰੋਂ ਜਿਹੜੀ ਚੀਜ਼ ਪੰਜਾਹ ਰੁਪਏ ਮਿਲਦੀ, ਇੱਥੇ ਤੀਹ ਰੁਪਏ ਮਿਲੇ, ਵੀਹ ਰੁਪਏ ਮਿਲੇ, ਮਤਲਬ ਰੇਟ ਦਾ ਫਰਕ ਹੋਵੇ।
ਫਰਕ, ਹਾਂ ਬਿਲਕੁਲ ਬਿਲਕੁਲ।
ਹਾਂ, ਉਹ ਕੋਈ ਉਹ ਨਹੀਂ ਹੈ।
ਹੂੰ ਲੋਕਾਂ ਦਾ ਫਾਇਦਾ ਹੋਵੇ ਕਿਤੇ ਨਾ।
ਬਲਕਿ ਆਹ ਹੁਣੀ ਤੇ ਮੈਂ ਰ- ਪਿਆਜ਼ ਪੁੱਛਿਆ, ਉਹ ਕੋਈ ਸੱਠ ਰੁਪਏ ਕਿਲੋ ਦੇ ਰਿਹਾ ਹੈ, ਕੋਈ ਸੱਤਰ ਰੁਪਏ ਕਿਲੋ ਵੀ लेते हैं।
ਕੋਈ ਸਿਸਟਮ ਨਹੀਂ ਹੈ,
ਹਾਂ, ਤੋ ਮਤਲਬ ਕਿ ਹੈ ਨਹੀਂ ਹੈ ਪ੍ਰੋਪਰ, ਨਾ ਫਾਇਦਾ ਇਹਦਾ।
ਇੱਕ ਰੇਟ।
ਠੀਕ ਹੈ, ਤਾਂ ਸਬਜ਼ੀ ਕੁਛ ਚੀਜ਼ਾਂ ਤਾਜ਼ੀਆਂ ਮਿਲ ਰਹੀਆਂ। ਉਹ ਜਿਹੜੇ ਸਾਡੇ ਕਿਸਾਨ ਵੀਰ ਹੈ ਆਸ-ਪਾਸ ਇਲਾਕੇ ਦੇ, ਉਹ ਮਿਹਨਤ ਕਰਕੇ ਲਿਆਉਂਦੇ ਆ ਤਾਜ਼ੀ ਸਬਜ਼ੀ ਤੋੜ ਕੇ, ਮਿਹਨਤ ਕਰਦੇ ਆ, ਉਹ ਠੀਕ ਹੈ, ਉਹਨਾਂ ਦਾ ਰੇਟ ਵੀ ਠੀਕ ਹੈ, ਉਹ ਡਾਊਨ ਰੇਟ 'ਚ ਚੀਜ਼ ਦੇ ਰਹੇ।
ਹੂੰ ਬਿਲਕੁਲ। ਹੂੰ ਹੂੰ
ਪਰ ਬਾਕੀ ਕਾਫੀ ਦੇਖੋ ਬਾਹਰਲੇ ਇੱਥੇ ਇਹਦੇ ਵਿੱਚ ਬੈਠੇ ਆ, ਉਹ ਆਪਣੀ ਮਨਮਰਜ਼ੀ ਦਾ ਰੇਟ ਲਗਾ ਕੇ ਅਹ, ਸਾਰੀ ਚੀਜ਼ਾਂ ਜਿਹੜੀਆਂ ਮਹਿੰਗੀਆਂ ਵੇਚ ਰਹੇ।
ਵੇਚਦੇ ਆ,
ਇਹਦੇ ਤੇ ਐਕਸ਼ਨ ਹੋਣਾ ਚਾਹੀਦਾ ਔਰ ਪੰਚਾਇਤ ਨੂੰ ਮੇਰਾ ਖਿਆਲ ਕਰਨਾ ਚਾਹੀਦਾ ਹੈ ਆਪਣੇ ਵੈਸੇ ਇਨਕਮ ਆਫ ਸੋਰਸ ਵੀ ਬਣਾਓ।
ਬਿਲਕੁਲ ਬਿਲਕੁਲ ਜੀ।
ਪੰਚਾਇਤ ਜਿੰਨੇ ਵੀ ਹੈ, ਇਹਨਾਂ ਦਾ ਪ੍ਰੋਪਰ ਹੋਵੇ ਵੀ ਇਹ ਸਬਜ਼ੀ ਵਾਲਾ ਹੈ, ਅਗਰ ਕੋਈ ਕੰਪਲੇਂਟ ਹੈ ਤਾਂ ਉਸ ਨੰਬਰ ਤੇ ਕੰਪਲੇਂਟ ਜਾਵੇ ਤਾਂ ਕਿ ਉਹਦੇ ਤੇ ਕੋਈ ਐਕਸ਼ਨ ਵੀ ਹੋਵੇ।
ਬਿਲਕੁਲ ਠੀਕ।
ਇਹ ਚੀਜ਼ ਦਾ ਧਿਆਨ ਰੱਖੋ।
ਸੋ ਇਹ ਸਨ ਅਰਵਿੰਦਪੁਰੀ ਜੀ। ਪਿੰਡ ਦੇ ਵਿੱਚ ਮੰਡੀ ਦੇ ਵਿੱਚ ਸਾਫ ਸਫਾਈਆ ਹੋਣਾ ਚਾਹੀਦਾ, ਬਕਾਇਦਾ ਹੋਣਾ ਚਾਹੀਦਾ ਹੈ। ਸੋ ਆਪਣੇ ਲੋਕਾਂ ਤੋਂ ਜਿਹੜੀ ਸਬਜ਼ੀ ਖਰੀਦੋ, ਕਿਉਂਕਿ ਕਿਸਾਨ ਮੰਡੀਆਂ ਦੇ ਵਿੱਚ ਆਪਣੇ ਖੇਤਾਂ ਦੀ ਜਿਹੜੀ ਸਬਜ਼ੀਆਂ ਏ ਉਹ ਵੇਚਦੇ ਹੈ, ਫਰੈਸ਼ ਸਬਜ਼ੀਆਂ ਹੁੰਦੀਆਂ, ਤੇ ਉਹਨਾਂ ਨੂੰ ਅਸੀਂ ਸਪੋਰਟ ਕਰੀਏ ਤਾਂ ਕਿ ਆਪਣੇ ਲੋਕਾਂ ਨੂੰ ਅੱਗ- ਅ, ਆਪਣੇ ਲੋਕ ਅੱਗੇ ਵੱਧ ਸਕੇ। ਅੱਛਾ, ਆਪਣੇ ਆਪਣੇ ਖੇਤ ਦੀ ਹੈ?
ਆਪਣੀ ਹੋਈ
ਅੱਛਾ, ਕਦੋਂ ਤੋਂ ਲਾਉਂਦੇ ਆ ਰਹੇ ਆ?
ਆਂਦੇ ਨੂੰ ਤਾਂ ਬਹੁਤ ਦੇਰ ਹੋ ਗਈ।
ਅੱਛਾ, ਕੋਈ ਦਿੱਕਤ ਆ ਰਹੀ ਹੈ ਮੰਡੀ ਮਾ?
ਹਾਂ, ਦਿੱਕਤ ਤਾਂ ਕੋਈ ਨਹੀਂ ਆ ਰਹੀ।
ਕੋਈ ਏਦਾਂ ਦੀ ਕੋਈ ਦਿੱਕਤ?
ਨਾ, ਕੋਈ ਦਿੱਕਤ ਨਹੀਂ।
ਚੱਲ ਰਿਹਾ ਕੰਮ ਵਧੀਆ ਹੈ?
ਹਾਂ ਜੀ, ਹਾਂ, ਮਾਰੋ ਮਾਰੋ ਮਾ ਚੱਲ।
ਅੱਠੋਂ ਅੱਠ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ। ਸੋ ਬਹੁਤ ਵਧੀਆ ਜਿਹੜੀ ਅ, ਗੱਲਬਾਤ ਕਰੀ ਹੈ ਸਰਦਾਰ ਜੀ ਨੇ। ਸੋ ਅਸੀਂ ਕਿਸੇ ਜਿਹੜੇ ਇੱਥੇ ਕਸਟਮਰ ਆਉਂਦੇ ਆ, ਇੱਕੋ ਸਿਟੀ ਦੇ ਵੀ ਕਸਟਮਰ ਆਉਂਦੇ ਆ ਇੱਥੇ ਮੁੱਲਾਂਪੁਰ ਗਰੀਬਦਾਸ ਦੇ, ਤੇ ਜਿਹੜੀ I S colony ਇੱਥੇ ਦੇ ਵੀ ਜਿਹੜੇ ਲੋਕ ਇੱਥੇ ਖਰੀਦੋ ਫਰੋਖਤ ਕਰਨ ਦੇ ਲਈ ਮੰਡੀ ਦੇ ਵਿੱਚ ਆਉਂਦੇ ਆ ਉਹਨਾਂ
ਲਸਣ ਚਾਰ ਸੌ, ਅਦਰਕ ਦੇਖ ਲਓ ਤੁਸੀਂ ਸੱਤਰ ਅੱਸੀ ਰੁਪਏ ਦਾ ਪਾਈਏ।
ਇਹ ਲਸਣ ਦੇਖੋ, ਲਸਣ ਚਾਰ ਸੌ ਰੁਪਏ ਕਿਲੋ ਹੈ, ਗਰੀਬ ਬੰਦਾ ਤੜਕਾ ਲਾ ਲੂੰਗਾ?
ਹਾਂਜੀ, ਕਿੱਥੇ ਲਾਊਗਾ? ਅਦਰਕ ਵੀ ਮਹਿੰਗਾ, ਅਦਰਕ ਚਾਲੀ ਰੁਪਏ ਪਾਈਆ, ਉਹ ਵੀ ਸੌ ਡੇਢ ਸੌ ਰੁਪਏ ਦੇ ਘੱਟ ਨਹੀਂ।
ਹਾਂ ਹੂੰ ਫਿਰ ਤਾਂ ਗਰੀਬ ਬੰਦੇ ਦੇ ਨਾਲ ਲਸਣ ਲਸਣ ਵੀ ਉਹਦੀ ਰੇਂਜ ਤੇ ਬਾਹਰ ਹੈ, ਟਮਾਟਰ ਬਾਹਰ ਹੈ, ਪਿਆਜ਼ ਬਾਹਰ ਹੈ, ਖਾਊਗਾ ਕਿਆ ਬੰਦਾ ਜੀ?
ਗਰੀਬ ਬੰਦਾ ਤਾਂ ਬਸ ਰੋਟੀ ਵੀ ਨਹੀਂ ਖਾ ਸਕਦਾ। ਟਮਾਟਰ ਬਾਹਰ, ਕਾਹਦੇ ਨਾਲ ਤੜਕਾ ਲਾਊ, ਕਾਹਦੇ ਨਾਲ ਤੜਕਾ ਲਾਊਗਾ ਬੰਦਾ?
ਖਾਊਗਾ ਕਿਆ?
ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਯਾਰ, ਇੰਨੀ ਨਹੀਂ ਚਾਹੀਦੀ।
ਹੂੰ ਸੋ ਹੂੰ ਫਰਕ ਮੌਸਮ ਦੇ ਨਾਲ ਵੀ ਫਰਕ ਹੈ, ਬਿਲਕੁਲ ਬਿਲਕੁਲ।
ਵੈਸੇ ਮੌਸਮ ਦਾ ਵੀ ਹੈਗਾ, ਮੌਸਮ ਵੀ ਕਈ ਵਾਰ ਖਰਾਬ ਕਰ ਦਿੰਦਾ ਸਬਜ਼ੀ ਇਹ, ਕਿਉਂਕਿ ਮੌਸਮੀ ਸਬਜ਼ੀਆਂ ਹੁਣ ਟਮਾਟਰ ਗਾਜਰ ਸੱਤਰ ਰੁਪਏ ਕਿਲੋ, ਗਾਜਰ ਦਸ ਰੁਪਏ ਕਿਲੋ ਹੁੰਦੀ ਸੀ, ਵੀਹ ਰੁਪਏ, ਪੰਜਾਹ ਰੁਪਏ ਦੀ ਦੋ ਢਾਈ ਤਿੰਨ ਕਿਲੋ ਹੁੰਦੀ ਸੀ।
ਹੂੰ ਇਹਨਾਂ ਕੇ ਆਪਣੇ ਰੇਟ ਹੈ ਕਿ ਅੱਛਾ ਅੱਛਾ, ਕਿਸੇ ਵੀ ਨਹੀਂ।
ਨਹੀਂ ਆਏ ਨਹੀਂ ਰਹੀ ਜੇ ਸਾਨੂੰ ਮਾਰਕੀਟ ਮਾ ਸਬਜ਼ੀ ਉਹ ਨਹੀਂ ਹੈ, ਇਹ ਵੀ ਕਿਆ ਕਰਨ, ਕਿਉਂਕਿ ਇਹ ਵੀ ਕਹਿੰਦੇ ਵੱਧ ਤੇ ਵੱਧ ਵਿਕੇ ਤੇ ਕਮਾਈ ਹੋਵੇ।
ਹੂੰ ਬਿਲਕੁਲ। ਹੂੰ ਹੂੰ
ਹੁਣ ਜਦ ਇਹਨਾਂ ਨੂੰ ਇਹ ਵਿਚਾਰੇ ਮਹਿੰਗੇ ਮਿਲ ਰਹੇ, ਉਹ ਥੋੜੀ ਥੋੜੀ ਹੁਣ ਤਾਂ ਪਾਈਆ ਦਾ ਰੇਟ ਦੱਸਦੇ ਨੇ, ਕਿਲੋ ਦਾ ਰੇਟ ਵੀ ਨਹੀਂ ਦੱਸਦੇ।
ਹੂੰ
ਚਾਲੀ ਰੁਪਏ ਪਾਈਆ ਜੀ, ਤੀਹ ਰੁਪਏ ਪਾਈਆ, ਪਹਿਲਾਂ ਕਿਲੋ ਦੱਸਦੇ ਹੁੰਦੇ ਸੀ।
ਹਾਂ, ਆਵੇ ਇੱਕ ਸੌ ਸੱਠ ਕਹੋਗੇ ਬੰਦਾ ਭੱਜ ਜੂਗਾ।
ਉਹ ਚਾਲੀ ਰੁਪਏ ਪਾਈਆ ਜੀ, ਤੀਹ ਰੁਪਏ।
ਹੂੰ ਬਿਲਕੁਲ ਬਿਲਕੁਲ ਜੀ। ਅਸੀਂ ਕੁ- ਕੁੰਬੜਾ ਸਾਡੇ ਨਾਲ ਮੌਜੂਦ ਹੈ, ਮੰਡੀ ਦੇ ਸਮਾਨ ਲੈਣ ਆਏ। ਕੁੰਬੜਾ ਸਾਹਿਬ ਜੀ, ਅੱਜ ਮੁੱਲਾਂਪੁਰ ਮੰਡੀ ਦੇ ਵਿੱਚ ਕਿਸ ਤਰ੍ਹਾਂ ਆਉਣਾ ਹੋਇਆ?
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਲੋਕਾਂ ਦੀ ਆਵਾਜ਼, ਲੋਕਾਂ ਦੀ ਗਰਾਊਂਡ ਰਿਪੋਰਟ ਜਿਹੜੀ ਸਰਕਾਰਾਂ ਤੱਕ ਪਹੁੰਚਾਉਂਦੇ ਆ।
ਤੇ ਅੱਜ ਇੱਥੇ ਆਏ ਵੀ ਸੀ, ਰਿਸ਼ਤੇਦਾਰੀ 'ਚ ਮਿਲਣ ਆਏ ਸੀ। ਪਰਿਵਾਰ ਕਹਿੰਦਾ ਵੀ ਚਲੋ ਆ ਕੇ ਆਪਾਂ ਮੰਡੀ 'ਚ ਦੇਖ ਲਈਏ, ਇੱਕ ਸਾਗ ਲੈ ਲਈਏ ਜਾਂ ਕੋਈ ਸਮਾਨ ਲੈ ਲਈਏ। ਇਸ ਕਰਕੇ ਤਾਂ ਕਿ ਆਏ ਵੀ ਸੀ, ਮੈਂ ਕਿਹਾ ਚਲੋ ਸਮਾਨ ਸਮੂਨ ਲੈ ਚਲੀਏ।
ਅੱਛਾ, ਜਿਹੜੇ ਲੋਕ
ਨਾਲੇ ਰੇਟ ਦਾ ਪਤਾ ਲੱਗ ਜਾਂਦਾ, ਜਿਵੇਂ ਸਰ ਜਿਵੇਂ ਰੇਟ ਸਾਡੇ ਨਾ ਸ਼ਹਿਰ 'ਚ ਰੇਟ ਬਹੁਤ ਜ਼ਿਆਦਾ ਹੁੰਦੇ, ਇੱਥੇ ਦੇਖੇ ਰੇਟ ਬਹੁਤ ਨਾਰਮਲ ਨੇ, ਬਹੁਤ ਸਸਤੀ ਰੇਟ।
ਹੂੰ
ਸਾਨੂੰ ਤਾਂ ਸਸਤੀ ਲੱਗਦੀ ਹੈ, ਜਿਹੜੀ ਮੋਹਾਲੀ 'ਚ ਜਾਂ ਚੰਡੀਗੜ੍ਹ 'ਚ ਲੈਣਾ ਪੈਂਦਾ ਸਮਾਨ ਬੜਾ ਮਹਿੰਗਾ ਮਿਲਦਾ।
ਅੱਛਾ, ਹੂੰ
ਇੱਥੇ ਹਰ ਇੱਕ ਚੀਜ਼ 'ਚ ਪੰਜ ਸੱਤ ਰੁਪਏ ਦਾ, ਦਸ ਰੁਪਏ ਦਾ ਫਰਕ ਹੋਊਗਾ, ਫਰਕ ਹੈਗਾ।
ਫਰਕ ਹੈ। ਹੂੰ, ਬਿਲਕੁਲ ਬਿਲਕੁਲ ਜੀ। ਅੱਛਾ, ਜਿਹੜੇ ਲੋਕ, ਕਈ ਲੋਕ ਜਿਹੜੇ ਪੰਜਾਬੀ ਲੋਕ ਹੈ, ਪੰਜਾਬੀ ਲੋਕਾਂ ਨੂੰ ਥੋੜੇ ਸਬਜ਼ੀ ਵੇਚਦੇ ਆ, ਸਬਜ਼ੀ ਜਿਹੜੀ ਪੰਜਾਬੀ ਆ, ਉਹ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਆਪਣੇ ਬੰਦੇ ਨੂੰ ਸਪੋਰਟ ਕਰੋ?
ਹਾਂਜੀ ਹਾਂ, ਅਸੀਂ ਤਾਂ ਜਿਹੜੇ ਸਾਰੇ ਕਿਸਾਨ ਵੀਰ ਹੈਗੇ, ਮੈਂ ਖੁਦ ਸਬਜ਼ੀ ਦਾ ਕੰਮ ਕਿਸਾਨ ਮੰਡੀ ਦਾ ਕਰਦਾ ਰਿਹਾ ਤੇ ਕਿਸਾਨ ਮੰਡੀਆਂ 'ਚ ਮੈਂ ਕੰਮ ਕਰਦਾ ਰਿਹਾ, ਸਬਜ਼ੀ ਵੇਚੀ ਹੈ ਮੈਂ, ਸਾਰਾ ਕੁਝ ਹੈ ਗਰਾਊਂਡ ਲੈਵਲ ਤੇ। ਪਰ ਜਿਹੜੇ ਕਿਸਾਨ ਇੱਕ ਦਾ ਰੋਜ਼ ਦਾ ਹਰ ਰੋਜ਼ ਦਾ ਪੈਸਾ, ਇੱਕ ਪੂਰਾ ਪਰਿਵਾਰ ਕੰਮ ਲੱਗ ਜਾਂਦਾ ਹੈ। ਜਦੋਂ ਪੂਰਾ ਪਰਿਵਾਰ ਕੰਮ ਲੱਗ ਜਾਂਦਾ, ਸਮ- ਸਮੇਤ ਜਨਾਨੀਆਂ, ਔਰਤਾਂ ਤੇ ਨਾਲੇ ਆਪਣੇ ਲੋਕਾਂ ਦਾ ਰੁਜ਼ਗਾਰ ਚੱਲ ਰਿਹਾ। ਵਿਹਲੇ ਨਾ ਫਿਰਨ ਤਾਂ ਕਿ ਲੇਬਰ ਜਿਹੜੀ ਹੋਰ ਆਪਾਂ ਵਿਦੇਸ਼ਾਂ ਦਿੰਦੇ ਆ, ਬਿਹਾਰੀ ਜਿਵੇਂ ਆ ਕੇ ਹੁਣ ਸਾਡੇ ਤਾਂ ਘਟਨਾ ਵਾਪਰ ਰਹੀਆਂ ਰੋਜ਼ ਹਰ ਰੋਜ਼। ਜਦੋਂ ਸਾਡੇ ਪੰਜਾਬੀ ਭਰਾ ਕੰਮ ਕਰਨਗੇ, ਸਭ ਪੰਜਾਬੀ ਬੱਚੇ ਕੰਮ ਕਰਨਗੇ, ਪੰਜਾਬੀ ਲੇਡੀਜ਼ ਕੰਮ ਕਰਨਗੇ।
ਸੋ ਇਹ ਸੀ ਮੁੱਲਾਂਪੁਰ ਦੀ ਜਿਹੜੀ ਮੰਡੀ ਹੈ, ਵਿੱਚ ਅਸੀਂ ਵੜ ਕੇ ਦੇਖਿਆ, ਸਰਵੇ ਕਰਕੇ ਦੇਖਿਆ ਜੀ, ਰੇਟ ਬਾਰੇ ਵੀ ਦੱਸਿਆ ਏ। ਕਈ ਦੁਕਾਨਦਾਰਾਂ ਨੇ ਇਹ ਵੀ ਦੱਸਿਆ ਕਿ ਭਾਈ ਸਾਨੂੰ ਕੋਈ ਪਰਚੀ ਲਾ ਦਿਓ, ਪਰਚੀ ਦੇ ਨਾਲ ਅਸੀਂ ਜਿਹੜੀ ਸਾਡਾ ਬਣਦਾ ਏ ਅਸੀਂ ਉਹ ਕੱਢਦੇ ਰਹੋਗੇ, ਪਿੰਡ ਦੇ ਵਿੱਚ ਜਿਹੜਾ ਪਿੰਡ ਦਾ ਸੁਧਾਰ ਹੋ ਸਕੇ। ਲੋਕਾਂ ਦੇ ਨਾਲ ਵੀ ਗੱਲ ਕਰੀ ਅਸੀਂ, ਲੋਕਾਂ ਦਾ ਵੀ ਇਹ ਕਹਿਣਾ, ਕੋਈ ਕਹਿੰਦਾ ਮਹਿੰਗੀ ਹੈ, ਕੋਈ ਕਹਿੰਦਾ ਸਸਤੀ, ਚਲੋ ਫਰਕ ਨਹੀਂ ਪੈਂਦਾ ਜੀ। ਪਰ ਜਿਹੜੀ ਮੇਨ ਚੀਜ਼ ਹੈ, ਮੇਨ ਮਕਸਦ ਹੈ ਸਾਡਾ ਕਿ ਪਿੰਡ ਦੇ ਵਿੱਚ ਜਿਹੜੀ ਮੰਡੀ ਲੱਗਦੀ ਹੈ, ਮੰਡੀ ਦੇ ਵਿੱਚ ਪਿੰਡ ਨੂੰ ਕੀ ਫਾਇਦਾ ਹੋ ਰਿਹਾ ਹੈ। ਕਈ ਸਾਲਾਂ ਤੋਂ ਮੰਡੀ ਲੱਗਦੀ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੇ ਅਸੀਂ ਗਿਣਨੇ ਭਾਈਏ ਤਾਂ ਸੌ ਦੁਕਾਨ ਕੇ ਕਰੀਬ ਹੋਵੇਗੀ। ਜਦੋਂ ਇਹਨਾਂ 'ਤੇ ਪਰਚੀ ਲੱਗੇਗੀ, ਉਹ ਪਿੰਡ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਇਦਾ ਹੋਵੇਗਾ।